ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਇੱਕੀ, ਦਿਨ ਸ਼ੁੱਕਰਵਾਰ, ਅੱਜ ਆਪਾਂ ਪਹੁੰਚੇ ਹੋਏ ਹਾਂ ਹਜ਼ੂਰ Sahib ਤੇ ਅੱਜ ਦਾ ਆਪਾਂ ਜਾਣਾਗਾ Nanakjhira Sahib ਤੋਂ। Nanakjhira ਇੱਥੋਂ ਹਜ਼ੂਰ Sahib ਤੋਂ ਦੋ ਸੌ ਵੀਹ ਕਿਲੋਮੀਟਰ ਦੂਰ ਆ। ਤੋਂ ਆਪਾਂ ਗੱਡੀ ਕਰਾ ਲਈ ਬੁੱਕ, ਆਪਣੇ ਨਾਲ ਨੌ ਜਣੇ, ਨੌ ਸੰਗਤ ਆਈ ਹੋਈ ਆ ਨਾਲ ਹੋਰ। ਅੱਗੇ ਦਾ ਸਫ਼ਰ ਤੁਹਾਨੂੰ ਆਪਣੇ Vlog ਦੇ ਵਿੱਚ ਦੇਖਣ ਨੂੰ ਮਿਲੂਗਾ, ਇਸ ਕਰਕੇ ਆਪਣੇ Vlog ਨਾਲ ਜੁੜੇ ਰਹੋ। ਸੁਬਾਹ ਦੇ ਸਾਢੇ ਅੱਠ ਹੋ ਚੱਲੇ ਨੇ ਤੇ ਆਪਣੀ ਗੱਡੀ ਤਿਆਰ ਆ, ਆਪਾਂ Gurudwara Sahib Nanakjhira Sahib ਜਾਣ ਨੂੰ ਤਿਆਰ ਆ। ਤੋਂ ਓਕੇ, ਹਾਂਜੀ, ਆਪਾਂ ਸੱਚਖੰਡ ਸ੍ਰੀ ਹਜ਼ੂਰ Sahib ਤੋਂ Gurudwara Nanak ਝੀਰਾ ਵੱਲ ਜਾਣ ਲਈ ਚਾਲੇ ਪਾ ਦਿੱਤੇ ਆ। ਤਾਂ ਅੱਗੇ ਦਾ ਸਫ਼ਰ ਦੇਖਣ ਲਈ ਆਪਣੇ ਨਾਲ ਜੁੜੇ ਰਹੋ। ਸੁਬਾਹ ਸੁਬਾਹ ਦਾ ਸਾਢੇ ਅੱਠ ਦਾ ਟਾਈਮ ਆ, ਸੰਗਤ ਸਾਰੀ Nanakjhira Sahib ਜਾਂ ਹਜ਼ੂਰ Sahib ਦੇ ਲੋਕਲ Gurudwara Sahib ਦੇ ਦਰਸ਼ਨ ਕਰਨ ਲਈ ਜਾ ਰਹੀ ਆ। ਆਪਾਂ ਪਹੁੰਚੇ ਹਾਂ ਹੁਣ Gurudwara ਯਾਦਗਾਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ। ਇੱਥੇ ਜਦੋਂ ਆਪਾਂ Nanakjhira Sahib ਜਾਂਦੇ ਹਾਂ ਤੇ ਰਸਤੇ 'ਚ ਰੁਕਣ ਦਾ ਪੜਾਅ ਗਾ, ਸੰਗਤ ਇੱਥੇ ਲੰਗਰ ਪਾਣੀ ਛਕ ਕੇ ਫਿਰ ਅੱਗੇ ਵੱਲ ਚੱਲਦੀ ਆ। Gurudwara ਬਹੁਤ ਸੋਹਣਾ ਬਣਿਆ ਹੋਇਆ ਹੈ ਤੇ ਆਜੋ ਦੇਖਦੇ ਹਾਂ ਆਪਾਂ ਅੱਗੇ ਅੱਗੇ ਤੁਹਾਨੂੰ Gurudwara Sahib ਦੇ ਦਰਸ਼ਨ ਕਰਾਉਣੇ ਆ। ਬਹੁਤ ਸੋਹਣੀ ਚਿੱਤਰਕਾਰੀ ਕੀਤੀ ਹੋਈ ਆ, ਕਰੋ ਜੀ ਦਰਸ਼ਨ। ਦਰਬਾਰ Sahib. ਵਾਹਿਗੁਰੂ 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 ਜੀ। Gurudwara ਦਰਬਾਰ Sahib ਦੇ ਦਰਸ਼ਨ ਕਰਨ ਤੋਂ ਉਪਰੰਤ ਆਪਾਂ ਚੱਲੇ ਹਾਂ ਜਹਾਜ਼ ਵੱਲ। ਆਜੋ ਤੁਹਾਨੂੰ ਜਹਾਜ਼ ਦਾ ਝੂਟਾ ਦਵਾਉਣੇ ਆ। ਉੱਪਰ ਜਾਣ ਦਾ ਰਸਤਾ, ਚੱਲਦੇ ਹਾਂ ਉੱਪਰ ਵੱਲ, ਜਹਾਜ਼ ਦੀ ਸਵਾਰੀ ਕਰਾਉਣੇ ਆ।
ਆ ਜਾਓ ਜੀ। ਇਹ ਜਹਾਜ਼ ਲੰਗਰ ਹਾਲ ਦੇ ਉੱਪਰ ਬਣਿਆ ਹੋਇਆ। ਆ ਜਾਓ ਜੀ। ਆਪਣੇ ਨਾਲ ਦੇ ਅੱਧੀ ਸੰਗਤ ਜਹਾਜ਼ ਦਾ ਝੂਟਾ ਲੈ ਕੇ ਵਾਪਸ ਆ ਰਹੀ ਆ ਤੇ ਆਪਾਂ ਚੱਲੇ ਹਾਂ ਜਹਾਜ਼ ਦੇ ਵਿੱਚ ਸਵਾਰੀ ਕਰਨ। ਬਹੁਤ ਸੋਹਣਾ, ਬਹੁਤ ਸੋਹਣਾ ਜਹਾਜ਼ ਬਣਿਆ ਇਹ। ਜਿਹੜੀ ਸੰਗਤ Gurudwara ਹਜ਼ੂਰ Sahib ਤੋਂ ਨਾਨਕ ਝੀਰੇ ਜਾਂਦੀ ਆ, ਇਸ ਗੁਰਦੁਆਰੇ Sahib ਲੰਗਰ ਛਕ ਕੇ ਪੜਾਅ ਕਰਕੇ ਫਿਰ ਅੱਗੇ ਵੱਲ ਚੱਲਦੇ ਆ। ਅਤੇ ਜੋ ਇੱਥੇ ਸੰਗਤ ਆਈ ਆ ਉਹਨਾਂ ਨੂੰ ਇਸ ਜਹਾਜ਼ ਬਾਰੇ ਪਤਾ ਗਾ, ਬਾਕੀ ਤੁਸੀਂ ਆਪਣੀ ਆਪਣੀ Video ਦੇ ਵਿੱਚ ਦੇਖ ਸਕਦੇ ਹੋ। ਇੱਧਰਲੀ ਸਾਈਡ ਜਹਾਜ਼ 'ਚ ਚੜ੍ਹਨ ਦਾ ਰਸਤਾ। ਆ ਜਾਓ ਜੀ, ਲੈਂਦੇ ਹਾਂ ਜਹਾਜ਼ ਦਾ ਝੂਟਾ। ਜਹਾਜ਼ ਦੇ ਵਿੱਚ ਬਹੁਤ ਸੋਹਣੀ ਇਤਿਹਾਸ ਨਾਲ ਜੁੜੀਆਂ ਤਸਵੀਰਾਂ ਲੱਗੀਆਂ ਨੇ। ਤਾਂ ਜਹਾਜ਼ ਦੇ ਵਿੱਚ ਪੰਜ ਦਸ ਮਿੰਟ ਦਾ ਹੀ ਸਫ਼ਰ ਕਰਨ ਦਿੰਦੇ ਆ, ਤਾਂ ਪੰਜ ਦਸ ਮਿੰਟ ਦੇ ਵਿੱਚ ਹੀ ਬਹੁਤ ਆਨੰਦ ਆਇਆ। ਕਰੋ ਜੀ ਦਰਸ਼ਨ ਇਤਿਹਾਸ ਦੇ ਅਤੇ ਆਨੰਦ ਮਾਣੋ ਜਹਾਜ਼ ਦਾ। ਜਹਾਜ਼ ਤੋਂ ਸਵਾਰੀ ਕਰਨ ਤੋਂ ਬਾਅਦ ਆਪਾਂ ਆਏ ਹਾਂ ਇੱਧਰ। ਹਾਥੀ ਘੋੜੇ ਦੀਆਂ ਮੂਰਤੀਆਂ ਬਣੀਆਂ ਨੇ, ਬਹੁਤ ਸੋਹਣਾ ਚਿੱਤਰਕਾਰੀ ਕੀਤੀ ਹੋਈ ਆ। ਬੱਚੇ ਇਹਨਾਂ 'ਤੇ ਝੂਟੇ ਲੈ ਲੈ ਕੇ ਫੋਟੋਆਂ ਖਿਚਾਉਂਦੇ ਆ। ਕਰੋ ਜੀ, ਕਰੋ ਜੀ ਦਰਸ਼ਨ। ਪੁਰਾਣੀ ਚੱਕੀ, ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਿਆ ਗਿਆ। Gurudwara ਬਹੁਤ ਸੋਹਣਾ ਬਣਾਇਆ, ਸਕੂਨ ਮਿਲਦਾ ਇੱਥੇ ਰੁਕ ਕੇ।
ਹੁਣ ਆਪਾਂ ਆਏ ਹਾਂ Gurudwara ਮਾਤਾ ਭਾਗ ਕੌਰ ਜੀ। ਇਹ ਵੀ Karnatak ਦੇ ਵਿੱਚ, ਜ਼ਿਲ੍ਹਾ Bider ਦੇ ਵਿੱਚ ਬਣਿਆ ਬਹੁਤ ਸੋਹਣਾ Gurudwara Sahib. ਇੱਥੇ ਦਰਸ਼ਨ ਕਰਨ ਤੋਂ ਉਪਰੰਤ ਆਪਾਂ ਨਿੰਬੂ ਪਾਣੀ ਪੀਤਾ। ਤਾਂ ਇਸ ਤੋਂ ਬਾਅਦ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਕਾਲ ਦੇ ਕਿੱਦਾਂ ਤਿੱਖਾ ਹੋਇਆ ਹੈ ਤੂੰ ਦਾ ਜਿਹਦਾ
Gurudwara Nanak Jhira Sahib ਆਪਾਂ ਪਹੁੰਚ ਚੁੱਕੇ ਹਾਂ, ਕਰੋ ਦਰਸ਼ਨ।
ਬੋਲਿਆ ਮੈਂ ਤਾਂ
ਸੁਬਾਹ ਆਪਾਂ ਸਾਢੇ ਅੱਠ ਵਜੇ ਚੱਲੇ ਸੀ ਤੇ ਹੁਣ ਟਾਈਮ ਹੋ ਗਿਆ ਪੌਣੇ ਦੋ ਦਾ। ਪੌਣੇ ਪੰਜ ਘੰਟੇ ਦਾ ਸਫ਼ਰ ਤੈਅ ਕਰਕੇ ਫਿਲਹਾਲ ਆਪਾਂ Gurudwara Nanak Jhira Sahib ਪਹੁੰਚੇ ਹਾਂ।
ਅੱਛਾ,
Gurudwara ਹਜ਼ੂਰ Sahib ਤੋਂ ਲਾਸਟ ਟਾਈਮ ਚੱਲਣ ਦਾ ਨਾ, ਸੁਬਾਹ ਸਾਢੇ ਅੱਠ ਤੋਂ ਬਾਅਦ ਨਹੀਂ ਇਹ ਚੱਲਦੇ।
ਨਾਲ ਦੇ ਦੇਖਦੇ ਮੁੰਡੇ ਤੇਰੇ ਇੱਧਰ ਹੱਸਦੇ ਸਾਰੇ ਵੀ ਲੇਟ ਹੋ ਗਿਆ। ਹਾਂ, ਇਹ ਪਹਿਲਾਂ ਦੇ ਆਇਓ ਨਾ ਫੇਰ।
ਜੋ ਵੀ ਗੱਡੀਆਂ, ਟੈਕਸੀ ਗੱਡੀਆਂ ਆਉਂਦੀਆਂ ਗੀਆਂ, ਸਾਢੇ ਅੱਠ ਲਾਸਟ ਦਾ ਲਾਸਟ ਟਾਈਮ ਆ।
ਚਲੋ ਕੋਈ ਨਹੀਂ, ਆਪਾਂ ਵੀ ਥੋੜਾ ਟਾਈਮ ਹੀ ਲਾਉਣਾ, ਚੱਲ ਜਾਣਾ।
ਤੇ ਲਾਸਟ ਤੇ ਆਪਾਂ ਹੀ ਚੱਲੇ ਸੀ, ਕਿਉਂਕਿ ਪਹਾੜੀ ਰਸਤਾ ਗਾ, ਇਸ ਤੋਂ ਲੇਟ ਚੱਲਣਗੇ ਤਾਂ ਰਿਸਕ ਹੋ ਜਾਂਦਾ, ਕਿਉਂਕਿ ਰਾਤ ਨੂੰ ਫਿਰ ਨੌ ਦਸ ਵੱਜ ਜਾਂਦੇ ਆ, ਇਸ ਕਰਕੇ ਟਾਈਮ ਨਾਲ ਹੀ ਚੱਲਦੇ ਨੇ। Gurudwara Nanak Jhira Sahib ਦਰਬਾਰ Sahib, ਇੱਧਰ ਸਰੋਵਰ, ਸੰਗਤ ਇਸ਼ਨਾਨ ਕਰ ਰਹੀ ਆ।
ਜਿਹੜੇ ਦੂਜੇ ਦੀ ਅੱਗ ਬੁਝਾਉਣ ਲਈ ਤੁਰਦੇ ਨੇ। ਭਾਈ ਗੁਰਦਾਸ ਨੇ ਪਹਿਲਾਂ ਬਖਸ਼ਿਸ਼ ਦੀ ਗੱਲ, ਉਸ ਤੋਂ ਬਾਅਦ ਜਿਹੜੀ ਬਖਸ਼ਿਸ਼ ਝੋਲੀ ਵਿੱਚ ਪਈ ਉਸ ਦਾ ਵੀ ਸਤਿਗੁਰੂ ਤੋਂ ਬਿਨਾਂ
Gurudwara Nanak Jhira Sahib ਵਿਖੇ ਬਾਉਲੀ Sahib ਦੇ ਦਰਸ਼ਨ ਕਰੋ ਜੀ।
ਤਾਂ ਚੇਤਰ ਇੱਕ ਦਿਨ ਭੇਖ ਦੇ ਉੱਪਰ ਵੀ ਲੋਕ ਉਂਗਲੀ ਚੁੱਕਣਗੇ। ਵਰਮੀ ਮਾਰੀ ਸਾਪ ਨਾ ਮਰੈ ਤੇ ਉਹ ਨੁਕਰੇ ਕਰਮ ਕਮਾਏ। ਵਰਮੀ ਦਾ ਕੋਈ ਅਰਥ ਹੁੰਦਾ ਖੁੱਡ, ਜਿਸ ਦੇ ਵਿੱਚ ਸੱਪ ਰਹਿੰਦਾ। ਹੁਣ ਸੱਪ ਖੁੱਡ ਵਿੱਚ ਹੈ ਤੇ ਜ਼ਹਿਰ ਸੱਪ ਵਿੱਚ ਹੈ, ਜ਼ਹਿਰ ਖੁੱਡ ਵਿੱਚ ਨਹੀਂ। ਇੱਕ ਇਨਸਾਨ ਸੱਪ ਨੂੰ ਖਤਮ ਨਾ ਕਰੇ, ਚੁੱਕ ਕੇ ਪੰਜ ਸੱਤ ਪੱਥਰ।
ਕੋਲੇ ਬਣ ਕੇ ਪੰਜ ਲੋਹਾਰ ਉਹਨਾਂ ਨੂੰ ਬੰਦੇ ਸੀ ਕੋਲਿਆਂ ਵਿੱਚ, ਫਿਰ ਭੱਠੀ ਵਿੱਚ ਪਾਉਂਦਾ, ਅੱਗ ਲਾ ਕੇ ਫਿਰ ਤਪਾ ਦਿੰਦਾ। ਧੰਨ ਗੁਰੂ ਅਮਰਦਾਸ ਮਿਹਰ ਕਰਦੇ ਨੇ ਕਿ ਪਹਿਲਾਂ ਤਾਂ ਇਨਸਾਨ ਵਿਕਾਰਾਂ ਦੀ ਅੱਗ ਵਿੱਚ ਸੜਿਆ, ਤ੍ਰਿਸ਼ਨਾ ਦੀ ਅੱਗ ਵਿੱਚ ਸੜਿਆ, ਤੇ ਜਦੋਂ ਸ਼ੀਤਲ ਗੁਣ ਮਿਲ ਜਾਏ ਫਿਰ ਪੁਕਾਰ ਕਰਕੇ ਕਹਿੰਦਾ, ਮਾਲਕ।
ਇੱਥੇ ਹੋਣਾ ਪੈਣਾ ਬਾਬੇ ਦੇ ਮੱਥਾ ਟੇਕਣਾ, ਇੱਥੋਂ ਲੰਘਾਂਗੇ ਉਹਦੇ ਇੱਥੇ ਬਾਬੇ ਦੇ ਮੱਥਾ ਟੇਕਣਾ।
ਹੁਣ ਆਪਣੀ ਵਾਪਸੀ ਦੀ ਤਿਆਰੀ ਆ ਅਤੇ ਰਸਤੇ ਦੇ ਵਿੱਚ ਆ Gurudwara Sahib ਭਾਈ Sahib ਸਿੰਘ ਜੀ ਪੰਜਵੇਂ ਪਿਆਰੇ, ਇਹਨਾਂ ਦਾ ਇਹ ਜਨਮ ਸਥਾਨ ਆ। ਤਾਂ ਕਰੋ ਜੀ Gurudwara Sahib ਦੇ ਦਰਸ਼ਨ, ਦਰਬਾਰ Sahib. ਅੱਜ ਦਾ Vlog ਆਪਣਾ ਇੱਥੇ ਸਮਾਪਤ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।